ਨਰੇਗਾ ਦੇ ਪੈਸੇ ਰੋਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਨਰੇਗਾ ਤਹਿਤ ਕੰਮ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਲੋਕਾਂ ਦੀ ਅੱਡ ਦੇਣ ਵਾਲਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਮਨਰੇਗਾ ਵਰਕਰ ਯੂਨੀਅਨ ਤੇ ਦਿਹਾਤੀ ਮਜ਼ਦੂਰ ਸਭਾ ਦੇ ਝੰਡੇ ਦੇ ਹੇਠ ਅੱਜ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ ਅੱਜ ਏਡੀਸੀ ਸਾਹਿਬ ਦੇ ਧਰਨਾ ਦਫ਼ਤਰ ਅੱਗੇ ਜਿਹੜੇ ਧਰਨਾ ਲਾਇਆ ਗਿਆ। ਇਹਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਧਰਨਾ ਲਾ ਕੇ ਜਿਹੜਾ ਇੱਕ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਆ, ਜਿਹੜੇ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ। ਉਹ ਸਮੱਸਿਆਵਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਆ, ਜਿਹੜੇ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਹੱਲ ਕਰਨੀਆਂ ਆ, ਤੇ ਕਾਫੀ ਜਿਹੜੀਆਂ ਮੁਸ਼ਕਲਾਂ ਵਾ, ਜਿਹੜੀਆਂ ਛੋਟੀਆਂ ਛੋਟੀਆਂ ਮੁਸ਼ਕਲਾਂ ਵਾ, ਜਿਨ੍ਹਾਂ ਨੂੰ ਜਿਨ੍ਹਾਂ ਮੁਸ਼ਕਲਾਂ ਨੂੰ ਅਹ, ਲਮਕਾਇਆ ਜਾ ਰਿਹਾ ਤੇ ਲੋਕਾਂ ਨੂੰ ਜਿਹੜਾ ਖੱਜਲ ਖਰਾਬ ਕੀਤਾ ਜਾ ਰਿਹਾ। ਉਹ ਬਲਾਕ ਪੱਧਰ ਦੇ ਉੱਤੇ ਭਾਵੇਂ ਗੰਡੀਵਿੰਡ ਬਲਾਕ ਹੋਵੇ, ਤਰਨਤਾਰਨ ਹੋਵੇ ਜਾਂ ਖਡੂਰ ਸਾਹਿਬ ਜਾਂ ਭਿੱਖੀਵਿੰਡ, ਤਰਨਤਾਰਨ ਦੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ। ਇਹ ਮੁਸ਼ਕਲਾਂ ਲਗਭਗ ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਦੇ ਜਿਹੜੇ ਚਹੇਤੇ ਆ, ਉਹਨਾਂ ਵੱਲੋਂ ਜਿਹੜੀਆਂ ਪੈਦਾ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹੜੇ ਲਗਾਤਾਰ ਬੂਝਿਆਂ ਦਾ ਕੰਮ ਕਰਦੇ ਆ, ਨਹਿਰਾਂ ਦੇ ਵਿੱਚ ਕੰਮ ਸਾਡੀਆਂ ਭੈਣਾਂ ਜਿਹੜੀਆਂ ਕੰਮ ਕਰਦੀਆਂ ਵਾ, ਉਹਨਾਂ ਨੂੰ ਸਮੇਂ ਸਿਰ ਦੇ ਉੱਤੇ ਜਿਹੜਾ ਵੇਤਨ ਨਹੀਂ ਦਿੱਤਾ ਜਾ ਰਿਹਾ। ਕੰਮ ਕਰਦੀਆਂ ਲਗਾਤਾਰ ਸਾਲ-ਸਾਲ ਤੋਂ, ਦੋ-ਦੋ ਸਾਲ ਤੋਂ ਜਿਹੜੀਆਂ ਸਾਡੀਆਂ ਭੈਣਾਂ ਕੰਮ ਕਰ ਰਹੀਆਂ, ਸਾਡੇ ਭਰਾ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੀਆਂ ਆਈਡੀਆਂ ਬੰਦ ਕਰਕੇ ਤੇ ਸਰਕਾਰ ਦੇ ਚਹੇਤਿਆਂ ਦੀਆਂ ਜਿਹੜੀਆਂ ਆਈਡੀਆਂ ਜਿਹੜੀਆਂ ਚਾਲੂ ਕੀਤੀਆਂ ਜਿਹੜੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਉਹ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਮਨਰੇਗਾ ਸਕੀਮ ਨੂੰ ਜਿਹੜਾ ਚਲਾਉਣਾ ਚਾਹੀਦਾ ਆ, ਉਹ ਮ- ਮ- ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਉਹ ਮਨਰੇਗਾ ਸਕੀਮ ਨੂੰ ਨਹੀਂ ਚਲਾਇਆ ਜਾ ਰਿਹਾ। ਅਸੀਂ ਅੱਜ ਇਸ ਧਰਨੇ ਰਾਹੀਂ ਏਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ। ਗੱਲਬਾਤ ਦੇ ਵਿੱਚ ਜ਼ੋਰ ਦੇ ਕੇ ਅਸੀਂ ਆਖਿਆ ਕਿ ਜਿਹੜੀਆਂ ਸਾਡੇ ਮਨਰੇਗਾ ਮਜ਼ਦੂਰਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ, ਤੁਹਾਡੇ ਬਲਾਕ ਵੱਲੋਂ ਜਿਹੜੀਆਂ ਆ ਰਹੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਜਿਹੜਾ ਕੀਤਾ ਜਾਵੇ। ਅਸੀਂ ਉਹਨਾਂ ਦੇ ਉੱਤੇ ਵਿਸ਼ਵਾਸ ਵੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਵੀ ਦਿੰਦੇ, ਜੇ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਨਰੇਗਾ ਦੀਆਂ ਮੰਗਾਂ ਨੂੰ ਲੈ ਕੇ ਉਹ ਤਿੱਖਾ ਜਿਹੜਾ ਸੰਘਰਸ਼ ਕੀਤਾ ਜਾਵੇਗਾ।
ਇਹਦਾ ਧਰਨਾ ਜਿਹੜਾ ਏਡੀਸੀ ਡੀ ਦੇ ਦਫ਼ਤਰ ਦੇ ਮੂਹਰੇ ਮਜ਼ਦੂਰ ਬੈਠੇ ਆ ਭੈਣਾਂ ਭਰਾ, ਵੱਡੀ ਗਿਣਤੀ ਚ ਆਏ ਆ ਤੇ ਬੜੇ ਬਰਨਿੰਗ ਇਸ਼ੂ ਆ, ਜਿਹਨੂੰ ਲੈ ਕੇ ਅਸੀਂ ਇੱਥੋਂ ਦੇ ਏਡੀਸੀ ਦੇ ਦਫ਼ਤਰ ਬੈਠੇ ਆ। ਜਿਹੜੇ ਮਨਰੇਗਾ 'ਚ ਵਰਕਰ ਕੰਮ ਕਰਦੇ ਆ, ਸਾਰੇ ਮਨਰੇਗਾ ਵਰਕਰ ਭੈਣਾਂ ਭਰਾ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ 'ਚੋਂ ਆਏ ਆ, ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਪੇਸ਼ ਆਉਂਦੀਆਂ। ਅੱਜ ਅਸੀਂ ਇਹ ਧਰਨਾ ਲਾ ਕੇ ਏਡੀਸੀ ਡੀ ਦੇ ਧਿਆਨ 'ਚ ਲਿਆਂਦਾ ਕਿ ਮਨਰੇਗਾ 'ਚ ਜਿਹੜੀਆਂ ਔਰਤਾਂ ਕੰਮ ਕਰਦੀਆਂ, ਉਹਨਾਂ ਦਾ ਪਿਛਲੇ ਚਾਰ ਮਹੀਨੇ ਤੋਂ ਉਹਨਾਂ ਦੇ ਖਾਤਿਆਂ 'ਚ ਪੇਮੈਂਟ ਨਹੀਂ ਪਈ ਜਾ ਰਹੀ। ਉਹਦੇ ਦਰਮਿਆਨ ਨਾਲ ਜਿਹੜੀਆਂ ਮਜ਼ਦੂਰਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਕੰਮ ਕਰਦਿਆਂ, ਸਾਡੀ ਜਥੇਬੰਦੀਆਂ ਇਹ ਮੰਗ ਕਰਦੀਆਂ ਮਜ਼ਦੂਰਾਂ ਦੀਆਂ ਕਿ ਕੰਮ ਕਰਦਿਆਂ ਉੱਥੇ ਫਸਟ ਏਡ ਦਾ ਪ੍ਰਬੰਧ ਕੀਤਾ ਜਾਵੇ, ਚਾਨਣੀ ਦਾ ਪ੍ਰਬੰਧ ਹੋਵੇ। ਦੁਰਘਟਨਾ ਵਾਪਰ ਜਾਂਦੀ, ਜਿੱਦਾਂ ਪਿਛਲੇ ਸਮੇਂ ਦਰਮਿਆਨ ਭਿੱਖੀਵਿੰਡ ਦੇ ਬਲਾਕ ਪਿੰਡ ਉਹਦੇ 'ਚ ਡੰਨ ਪਿੰਡ 'ਚ ਇੱਕ ਔਰਤ ਨੂੰ ਸੱਪ ਲੜ ਗਿਆ ਸੂਆ ਖਾਲਦਿਆਂ, ਪਰ ਉਹਦੀ ਪੰਜਾਬ ਸਰਕਾਰ ਨੇ ਬਾਤ ਨਹੀਂ ਪੁੱਛੀ। ਉਹ ਵੀ ਅਸੀਂ ਮੰਗ ਕਰਦੇ ਹਾਂ ਕਿ ਜੇ ਕਿਤੇ ਘਟਨਾ ਵਾ ਕੰਮ ਕਰਦਿਆਂ ਮਜ਼ਦੂਰਾਂ ਨੂੰ ਵਾਪਰਦੀ ਹੈ, ਉਹਦੇ ਦਰਮਿਆਨ ਉਸ ਪਰਿਵਾਰ ਨੂੰ ਪੰਜ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਪੀੜਤ ਪਰਿਵਾਰ, ਜੇ ਇਸ ਮਜ਼ਦੂਰ ਨਾਲ ਉਹ ਘਟਨਾ ਵਾਪਰਦੀ ਹੈ, ਉਸ ਦੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਤੇ ਜਿਹੜੇ ਪਿਛਲੇ ਸਮੇਂ ਦੇ ਬਕਾਏ ਆ ਉਹ ਤੁਰੰਤ ਪਾਏ ਜਾਣ। ਜਿਹੜੀਆਂ ਆਈਡੀਆਂ ਪੰਜਾਬ ਦੇ ਚਹੇਤੇ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਸਰਪੰਚ ਉੱਥੇ ਮਨਰੇਗਾ ਵਰਕਰਾਂ ਨੂੰ ਪਰੇਸ਼ਾਨੀ ਕਰਦੇ, ਉਹਨਾਂ ਦੀ ਆਈਡੀਆਂ ਡਿਲੀਟ ਕੀਤੀਆਂ ਜਾਂਦੀਆਂ, ਉਹਨਾਂ ਦੇ ਕੰਮ 'ਚ ਅੜਿੱਕਾ ਬਣਦੇ ਆ। ਜਿੱਦਾਂ ਭੁੱਚਰ ਦੀ ਗੱਲ ਆ, ਪਿੰਡ ਇੱਥੇ ਭੈਣ ਬੈਠੀ ਆ ਗੁਰਮੀਤ ਕੌਰ ਸ਼ਾਇਦ ਉਹਦਾ ਨਾਂ ਆ, ਪਿੰਡ ਕੈਰੋਂ ਵਾਲਿਆ, ਹੋਰ ਵੱਖ-ਵੱਖ ਪਿੰਡਾਂ ਦੇ ਇਸ਼ੂ ਸੀ ਜਿਹਦੇ ਦਰਮਿਆਨ ਲੋਕਾਂ ਦੀਆਂ ਦੇ ਮਾਸਟਰ ਰੋਲ ਨਹੀਂ ਕੱਢੇ ਜਾ ਰਹੇ। ਅੱਜ ਧਿਆਨ ਦਿਵਾਇਆ ਏਡੀਸੀ ਦੇ ਦਫ਼ਤਰ ਦੇ ਮੋਹਰੇ ਇਕੱਠ ਕਰਕੇ, ਜੇ ਆਉਣ ਵਾਲੇ ਸਮੇਂ 'ਚ ਇਹਨਾਂ ਮੰਗਾਂ ਵੱਲੇ ਧਿਆਨ ਨਾ ਦਿੱਤਾ ਤਾਂ ਦੋਵਾਂ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ, ਦਿਹਾਤੀ ਮਜ਼ਦੂਰ ਸਭਾ ਵੱਲੋਂ ਆਉਣ ਵਾਲੇ ਸਮੇਂ 'ਚ ਏਡੀਸੀ ਡੀ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਜਾਵੇਗਾ। ਧੰਨਵਾਦ।
ਤੇ ਭੈਣਾਂ ਤੇ ਵੀਰ ਬੈਠੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਗੱਲ ਆਪਣੇ ਗਏ ਸੀ, ਤੁਹਾਡੇ ਨੁਮਾਇੰਦੇ ਅੰਦਰ ਗਏ ਸੀਗੇ ਏਡੀ ਸਾਹਿਬ ਨਾਲ, ਉਹਨਾਂ ਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਜਿਹੜੀ ਉਹ ਚਰਚਾ ਹੋਈ ਆ। ਜਿੰਨੇ ਵੀ ਤੁਹਾਡੀਆਂ ਪ੍ਰੋਬਲਮ ਨੇ, ਸਮੱਸਿਆ ਨੇ, ਉਹ ਜਿਹੜੀਆਂ ਟਾਈਮਲੀ ਹੱਲ ਕੀਤੀਆਂ ਜਾਣਗੀਆਂ। ਉਹਨਾਂ ਸਾਰੀਆਂ ਨੋਟ ਕਰਾਤੀਆਂ, ਮੈਂ ਵੀ ਨੋਟ ਕਰ ਲਈਆਂ ਨੇ ਜਿੰਨੀਆਂ ਵੀ ਨੇ ਤੁਹਾਡੀਆਂ। ਜੋ ਜੋ ਵੀ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਗਾਂਹ ਤੋਂ, ਜਾਂ ਸਾਹਿਬ ਨੂੰ ਜਾਂ ਮੈਨੂੰ ਦੱਸੋ, ਮੇਰਾ ਦਫ਼ਤਰ ਉਹ ਨਾਲ ਹੀ ਆ ਦੋ ਕਮਰੇ ਛੱਡ ਕੇ। ਮੇਰਾ ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਜਾਂ ਡਿਪਟੀ ਸੀਈਓ ਅਗਲਾ ਰੈਂਕ ਹੁੰਦਾ ਹੈ ਡੀ ਸਾਹਿਬ ਤੋਂ, ਮੈਂ ਥੱਲੜਾ ਰੈਂਕ ਤੇ ਆ। ਤੇ ਕੋਈ ਵੀ ਜਿਹੜੀ ਸਮੱਸਿਆ ਵਾ ਉਹ ਤੁਹਾਡੀ ਸਮੇਂ ਸਿਰ ਹੱਲ ਕੀਤੀ ਜਾਵੇਗੀ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸਾਰੀਆਂ ਸਮੱਸਿਆ ਨੋਟ ਕਰ ਲਿੱਤੀਆਂ ਗਈਆਂ ਵਾ। ਗਾਂਹ ਵੀ ਜੇ ਕੋਈ ਆਉਂਦੀ ਸਮੱਸਿਆ ਤੁਸੀਂ ਧਿਆਨ 'ਚ ਲਿਆਵੋ, ਅਸੀਂ ਜਿਹੜੀ ਆ ਉਹ ਸਮੇਂ ਸਿਰ ਜਿਹੜੀ ਆ ਤੁਹਾਡੀ ਸਾਰੀ ਸਮੱਸਿਆ ਉਹ ਹੱਲ ਕਰਾਂਗੇ। ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਕਿ ਅਸੀਂ ਕੋਈ ਇਸੇ ਲਈ ਇੱਥੇ ਬੈਠੇ ਆ, ਲੋਕਾਂ ਦੀ ਸਮੱਸਿਆ ਹੱਲ ਕਰਨ ਲਈ ਬੈਠੇ ਆ। ਤੇ ਤੁਸੀਂ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਗਾਂਹ ਤੋਂ ਵੀ ਜਿਹੜੀ ਆ ਤੁਹਾਡੀ ਜਿਵੇਂ ਗੱਲ ਅੱਜ ਸੁਣੀ ਗਈ ਆ, ਗਾਂਹ ਵੀ ਇੱਦਾਂ ਸੁਣੀ ਜਾਵੇਗੀ ਤੇ ਹੱਲ ਵੀ ਕੀਤੀ ਜਾਵੇਗੀ ਸਮੇਂ ਦੇ ਨਾਲ। ਤੇ ਬਾਕੀ ਜਿਹੜੇ ਆ ਸਾਡੇ ਜ਼ਿਲ੍ਹੇ ਦੇ ਜਿਹੜੇ ਮੇਨ ਕੋਆਰਡੀਨੇਟਰ ਨੇ ਨਰੇਗਾ ਦੇ ਦਲਜੀਤ ਸਿੰਘ, ਇਹਨਾਂ ਦੇ ਧਿਆਨ ਵਿੱਚ ਗੱਲ ਲਿਆ ਦਿੱਤੀ ਗਈ। ਇਹਨਾਂ ਨੇ ਜੋ ਵੀ ਤੁਹਾਡੀ ਸਮੱਸਿਆ ਆ ਉਹ ਹੁਣ ਹੱਲ ਕਰ ਦਿੱਤੀ ਜਾਵੇਗੀ।
ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਜੀ ਕਾਮਰੇਡ ਸਾਹਿਬ ਨੇ ਅੰਦਰ ਧਿਆਨ ਚ ਲਿਆਂਦਾ, ਜਿਸ ਤਰ੍ਹਾਂ ਕੱਲੇ ਦਾ, ਕੰਗ ਦਾ, ਭੁੱਚਰ ਦਾ, ਕੈਰੋਂਵਾਲ ਦਾ, ਹੋਰ ਦੋ ਚਾਰ ਪਿੰਡ ਸੀਗੇ ਜੀ, ਉਹ ਵੱਖ-ਵੱਖ ਮਸਲੇ ਧਿਆਨ ਚ ਲਿਆਂਦੇ ਨੇ। ਉਹ ਮੈਂ ਉਮੀਦ ਕਰਦਾ ਵਾਂ ਕਿ ਜਿਹੜੇ ਤੁਹਾਡੇ ਆਉਣ ਵਾਲੇ ਦਿਨਾਂ 'ਚ ਜਲਦੀ ਉਹ ਹੱਲ ਕਰਕੇ ਤੁਹਾਨੂੰ ਤੁਹਾਡਾ ਜਿਹੜਾ ਬਣਦਾ ਹੱਕ ਹੈ ਤੁਹਾਨੂੰ ਦਵਾਇਆ ਜਾਏਗਾ। ਧੰਨਵਾਦ।